ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਵੀਡੀਓ ਆਪਣੀ ਖਾਸ ਕਰਕੇ ਆਪਣੀਆਂ ਮਾਵਾਂ ਭੈਣਾਂ ਦੇ ਲਈ ਹੈ, ਜਿਹੜੀਆਂ ਕੁਝ ਕੰਮ ਕਰਕੇ ਆਪਣੇ ਜੀਵਨ ਸਤਰ ਨੂੰ ਉੱਪਰ ਚੱਕਣਾ ਚਾਹੁੰਦੀਆਂ ਨੇ, ਤਾਂ ਉਹਨਾਂ ਦੇ ਲਈ ਇਹ ਬਹੁਤ ਹੀ ਵਧੀਆ ਵੀਡੀਓ ਸਿੱਧ ਹੋਵੇਗੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਮਾਵਾਂ ਭੈਣਾਂ ਨੂੰ ਇਹ ਜਾਣਕਾਰੀ ਦੇਵਾਂਗੇ ਕਿਵੇਂ ਉਹ ਪੰਜ ਤੋਂ ਸੱਤ ਹਜ਼ਾਰ ਰੁਪਇਆ ਇੱਕ ਮਹੀਨੇ ਦਾ ਇਸ ਯੋਜਨਾ ਦੇ ਤਹਿਤ ਕਮਾ ਸਕਦੀਆਂ ਨੇ। ਤਾਂ ਦੋਸਤੋ, ਆਪਾਂ ਕਰਦੇ ਹਾਂ ਫਿਰ ਵੀਡੀਓ ਸਟਾਰਟ। ਹਾਂਜੀ ਦੋਸਤੋ, ਇਸ ਯੋਜਨਾ ਦਾ ਨਾਮ ਆ L I C Bima Sakhi Yojana। ਇਹ ਯੋਜਨਾ ਜਿਹੜੀ L I C, Life Insurance of India ਤੇ ਸੈਂਟਰ ਗਵਰਨਮੈਂਟ ਦੇ ਸਹਿਯੋਗ ਦੇ ਨਾਲ ਚਲਾਈ ਜਾ ਰਹੀ ਹੈ। ਵੈਸੇ ਇਹ ਯੋਜਨਾ ਜਿਹੜੀ ਇੱਕ ਵਜ਼ੀਫਾ ਯੋਜਨਾ ਗੀ, ਜਿਸ ਦਾ ਮੇਨ ਮਕਸਦ ਆ ਵੀ ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਨੇ ਉਹਨਾਂ ਦੇ ਜੀਵਨ ਸਫਰ ਨੂੰ ਉੱਪਰ ਚੱਕਣਾ ਤੇ ਉਹਨਾਂ ਨੂੰ ਇੱਕ ਫਾਈਨੈਂਸ਼ੀਅਲ ਸਪੋਰਟ ਕਰਨਾ। L I C ਬੀਮਾ ਸਖੀ ਯੋਜਨਾ, ਇਹ ਕੀ ਯੋਜਨਾ? ਇਹ ਯੋਜਨਾ ਦੇ ਤਹਿਤ ਕੋਈ ਵੀ ਆਪਣੀ ਮਾਂ ਭੈਣ ਆ ਜਿਹੜੀ, ਉਹ ਇੱਕ L I C agent ਦੇ ਤੌਰ ਤੇ ਕੰਮ ਕਰ ਸਕਦੀ ਹੈ, ਤੇ ਇਹ ਯੋਜਨਾ ਦਾ ਲਾਭ ਆ ਜਿਹੜਾ ਉਹ ਤਿੰਨ ਸਾਲਾਂ ਤੱਕ ਹੀ ਕਿਸੇ ਵੀ ਮਤਲਬ ਕਿ ਔਰਤ ਨੂੰ ਦਿੱਤਾ ਜਾਂਦਾ ਗਾ। ਤਿੰਨ ਸਾਲਾਂ ਤੱਕ ਉਹ ਬੀਮਨ ਸਖੀ ਜਿਹੜੀ ਯੋਜਨਾ ਗੀ, ਬੀਮਾ ਸਖੀ ਯੋਜਨਾ, ਇਹਦੇ ਵਿੱਚ ਤਿੰਨ ਸਾਲਾਂ ਤੱਕ ਕੋਈ ਵੀ ਔਰਤ ਕੰਮ ਕਰ ਸਕਦੀ ਹੈ। ਹੁਣ ਤੁਹਾਨੂੰ ਦੋਸਤੋ ਆਪਾਂ ਦੱਸਦੇ ਹਾਂ ਵੀ ਇਹਦੇ ਵਾਸਤੇ ਕੀ ਯੋਗਤਾ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਸਕੀਮ ਆ ਗਈ, ਇਹ ਔਰਤਾਂ ਦੇ ਲਈ ਆ, ਕੋਈ ਵੀ ਮਰਦ ਇਹ ਸਕੀਮ ਦੇ ਵਿੱਚ ਅਪਲਾਈ ਨਹੀਂ ਕਰ ਸਕਦਾ। ਦੂਸਰਾ ਵੀ ਦਸਵੀਂ ਪਾਸ ਹੋਣੀ ਚਾਹੀਦੀ ਹੈ। ਜੋ ਵੀ ਲੇਡੀਜ਼ ਜਾਂ ਜੋ ਵੀ ਆਪਣੀ ਮਾਂ ਭੈਣ ਇਹ ਸਕੀਮ ਦੇ ਵਿੱਚ ਕੰਮ ਕਰਨਾ ਚਾਹੁੰਦੀ ਆ, ਤਾਂ ਘੱਟੋ ਘੱਟ ਕੁਆਲੀਫਿਕੇਸ਼ਨ ਉਹਦੀ ਦਸਵੀਂ ਪਾਸ ਹੋਣੀ ਚਾਹੀਦੀ ਹੈ। ਤੀਸਰਾ ਦੋਸਤੋ ਵੀ ਉਹਦੀ ਉਮਰ ਆ ਜਿਹੜੀ ਉਹ ਅਠਾਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਚੌਥਾ ਜਿਹੜਾ ਮਤਲਬ ਕਿ ਉਹ ਕੰਮ ਕਰਨ ਦੀ ਉਹਨੂੰ ਇੱਛਾ ਹੋਣੀ ਚਾਹੀਦੀ ਆ, ਤਾਂ ਜੋ ਉਹ ਬੋਲ ਕੇ ਲੋਕਾਂ ਨੂੰ L I C ਦੀ ਜਿਹੜੀਆਂ ਪਾਲਿਸੀਆਂ ਨੇ, ਜਿਹੜੇ ਪਲਾਨ ਨੇ, ਉਹ ਸਮਝਾ ਸਕੇ ਤੇ ਉਹਨਾਂ ਦੇ ਮਤਲਬ ਕਿ ਬੀਮੇ ਵਗੈਰਾ ਜਾਂ ਇੰਸ਼ੋਰੈਂਸ ਵਗੈਰਾ ਦੀਆਂ ਪਾਲਿਸੀਆਂ ਦੇ ਵਿੱਚ ਉਹਨਾਂ ਤੋਂ ਅਪਲਾਈ ਕਰਾ ਸਕੇ। ਇਸ ਤੋਂ ਬਾਅਦ ਆ ਦੋਸਤੋ ਵੀ ਇਹ ਸਕੀਮ ਦੇ ਵਿੱਚ ਕਿੰਨੇ ਪੈਸੇ ਮਿਲਣਗੇ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਇਸ ਸਕੀਮ ਦੇ ਵਿੱਚ ਪਹਿਲੇ ਸਾਲ ਆ ਜਿਹੜਾ ਉਹ ਸੱਤ ਹਜ਼ਾਰ ਰੁਪਇਆ ਮਹੀਨਾ।
ਉਸ ਸਖੀ ਨੂੰ ਦਿੱਤਾ ਜਾਊਗਾ ਜਿਹੜੀ ਇਹ ਯੋਜਨਾ ਦੇ ਵਿੱਚ ਕੰਮ ਕਰੂਗੀ। ਤੇ ਦੂਸਰੇ ਸਾਲ ਜਿਹੜਾ ਇਹ ਛੇ ਹਜ਼ਾਰ ਰੁਪਇਆ ਮਹੀਨਾ ਦਿੱਤਾ ਜਾਵੇਗਾ ਤੇ ਤੀਜੇ ਸਾਲ ਇਹਦੇ ਵਿੱਚ ਮਤਲਬ ਕਿ ਪੰਜ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦਿੱਤਾ ਜਾਊਗਾ। ਮਤਲਬ ਕਿ ਹਜ਼ਾਰ ਰੁਪਇਆ ਮਹੀਨਾ ਹਰ ਇੱਕ ਸਾਲ ਉਹਦਾ ਘੱਟ ਹੁੰਦਾ ਜਾਊਗਾ। ਤੇ ਦੂਸਰਾ, ਜਿੰਨੀਆਂ ਜਿੰਨੀਆਂ ਉਹ ਮਤਲਬ ਕਿ ਪਾਲਿਸੀਆਂ ਕਰੂਗੀ ਤਾਂ ਉਸ ਦੇ ਵਿੱਚ ਉਸ ਦਾ ਕਮਿਸ਼ਨ ਅਲੱਗ ਤੋਂ ਹੋਵੇਗਾ। ਇਹ ਪੈਸੇ ਉਹਨੂੰ ਅਲੱਗ ਤੋਂ ਦਿੱਤੇ ਜਾਣਗੇ ਤੇ ਜਿਹੜਾ ਕਮਿਸ਼ਨ ਆ ਉਹ ਅਲੱਗ ਤੋਂ ਹੋਵੇਗਾ। ਉਸ ਦੇ ਵਿੱਚ ਕਮਿਸ਼ਨ ਦਾ ਉਹਨੂੰ ਇੱਕ ਸਾਲ ਦਾ ਮਤਲਬ ਕਿ ਅੜਤਾਲੀ ਹਜ਼ਾਰ ਰੁਪਏ ਤੱਕ ਦਾ ਕਮਿਸ਼ਨ ਉਹਨੂੰ ਦਿੱਤਾ ਜਾਵੇਗਾ। ਜਿਵੇਂ ਜਿਸ ਹਿਸਾਬ ਦੇ ਨਾਲ ਮਤਲਬ ਕਿ ਉਹ ਪਾਲਿਸੀਆਂ ਕਰੂਗੀ, ਜੇਕਰ ਜ਼ਿਆਦਾ ਪਾਲਿਸੀਆਂ ਕਰੂਗੀ ਤਾਂ ਉਹਦਾ ਜ਼ਿਆਦਾ ਕਮਿਸ਼ਨ ਹੋ ਜਾਊਗਾ। ਵੈਸੇ ਅੜਤਾਲੀ ਹਜ਼ਾਰ ਰੁਪਏ ਤੱਕ ਦਾ ਜਿਹੜਾ ਕਮਿਸ਼ਨ ਆ ਉਹ ਇੱਕ ਸਾਲ ਦੇ ਵਿੱਚ ਉਹਨੂੰ ਦਿੱਤਾ ਜਾਵੇਗਾ। ਹੁਣ ਇਸ ਤੋਂ ਬਾਅਦ ਦੋਸਤੋ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ L I C ਸਖੀ ਬੀਮਾ ਯੋਜਨਾ ਕੀ, ਇਹਦੇ ਤਹਿਤ ਉਹਨੂੰ ਕੰਮ ਕੀ ਕਰਨਾ ਗਾ ਔਰਤ ਨੂੰ, ਜਾਂ ਆਪਣੀ ਮਾਂ ਭੈਣ ਕੀ ਕੰਮ ਕਰੂਗੀ, ਜਿਸ ਦੇ ਬਦਲੇ ਵਿੱਚ ਉਹਨੂੰ ਪਹਿਲੇ ਸਾਲ ਸੱਤ ਹਜ਼ਾਰ ਰੁਪਏ ਮਹੀਨਾ, ਦੂਸਰੇ ਸਾਲ ਛੇ ਹਜ਼ਾਰ ਰੁਪਏ ਮਹੀਨਾ ਤੇ ਤੀਜੇ ਸਾਲ ਪੰਜ ਹਜ਼ਾਰ ਰੁਪਏ ਮਹੀਨਾ L I C ਜਿਹੜੀ ਦੇ ਰਹੀ ਹੈ। ਤਾਂ ਇਸ ਵਿੱਚ ਉਸਨੇ ਕੀ ਕਰਨਾਗਾ, L I C ਵੱਲੋਂ ਬਕਾਇਦਾ ਏਜੰਟ ਦੀ ਟ੍ਰੇਨਿੰਗ ਦਿੱਤੀ ਜਾਊਗੀ ਉਹਨੂੰ। ਤਾਂ ਉਹ ਟ੍ਰੇਨਿੰਗ ਲੈਣ ਤੋਂ ਬਾਅਦ ਉਸਨੇ ਜਿਹੜੇ ਬੀਮੇ ਦੀ ਜਾਣਕਾਰੀ ਆ ਉਹ ਲੋਕਾਂ ਨੂੰ ਸਮਝਾਉਣੀ ਆ, ਬੀਮੇ ਦੀਆਂ ਸਕੀਮਾਂ ਬਾਰੇ, ਬੀਮੇ ਦੇ ਪਲਾਨਾਂ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਆ, ਜਿਸ ਦੇ ਹਿਸਾਬ ਨਾਲ ਉਹਨੂੰ ਟ੍ਰੇਨਿੰਗ ਪਹਿਲੀ L I C ਹੈ ਜਿਹੜੀ ਉਹ ਦੇਵੇਗੀ। ਇਸ ਤੋਂ ਬਾਅਦ ਉਸਨੇ ਮਤਲਬ ਕਿ ਹੋਰ ਕੀ ਕਰਨਾਗਾ, ਤਾਂ ਜਿਹੜੇ ਬੀਮਾ ਦੇ ਸਕੀਮਾਂ ਨੇ, ਪਲਾਨ ਨੇ, ਉਹਨਾਂ ਦੀ ਇੱਕ ਤਾਂ ਜਾਣਕਾਰੀ ਦੇਣੀ ਆ। ਉਸ ਤੋਂ ਬਾਅਦ ਉਸਨੇ ਮਤਲਬ ਕਿ ਫਾਰਮ ਭਰਨੇ ਆ, ਜਿਹੜੇ ਵੀ ਕੋਈ ਬੀਮਾ ਕਰਵਾਉਣਾ ਚਾਹੁੰਦਾ ਉਹਦੇ ਥਰੂ ਉਹਨਾਂ ਦੇ ਫਾਰਮ ਭਰਨੇ ਆ ਤੇ ਉਹ ਫਾਰਮ ਜਮ੍ਹਾਂ ਕਰਨੇ ਨੇ L I C ਦੇ ਆਫਿਸ ਦੇ ਵਿੱਚ। ਤੇ ਉਸ ਤੋਂ ਬਾਅਦ ਜੇਕਰ ਕਿਸੇ ਦਾ ਕੋਈ ਕਲੇਮ ਵਗੈਰਾ ਗਾ ਤਾਂ ਉਹ ਕਲੇਮ ਕਰਾਉਣ ਦੇ ਵਿੱਚ ਵੀ ਉਹਦੀ ਮਦਦ ਕਰਨੀ ਆ। ਤਾਂ ਇੰਨੇ ਕੰਮ ਉਸ ਸਖੀ ਦੇ ਹੋਣਗੇ ਜਿਹੜੇ ਕਿ ਉਹ ਆਪਣੇ ਲੋਕਲ ਜਿਹੜੀ L I C the branch ਆ ਉਹਦੇ ਅੰਦਰ ਉਹ ਕੰਮ ਕਰੂਗੀ ਤੇ ਉਸ ਨੂੰ ਇਹ ਇਹ ਕੰਮ ਆ ਜਿਹੜੇ ਇਸ ਬਦਲੇ ਦੇ ਵਿੱਚ ਕਰਨੇ ਆ, ਜਿਹੜਾ ਉਹਨੂੰ ਮਤਲਬ ਕਿ ਪੇਮੈਂਟ ਹਰ ਮਹੀਨੇ ਮਿਲੂਗੀ। ਇਸ ਤੋਂ ਬਾਅਦ ਆ ਵੀ ਕੌਣ ਔਰਤ ਹੈ ਜਾਂ ਕਿਹੜੀ ਔਰਤ ਹੈ ਜਿਹੜੀ ਇਹ ਸਖੀ ਬੀਮਾ ਯੋਜਨਾ ਦੇ ਵਿੱਚ ਅਪਲਾਈ ਨਹੀਂ ਕਰ ਸਕਦੀ। ਉਹ ਕਿਸੇ ਵੀ ਕੋਈ L I C ਦਾ ਕੋਈ EMPLOYEES ਆ, ਕੋਈ ਕਰਮਚਾਰੀ ਆ, ਉਹਦੇ ਘਰ ਵਾਲੀ ਨਹੀਂ ਹੋਣੀ ਚਾਹੀਦੀ, ਉਹਦੀ ਮਾਂ ਜਾਂ ਭੈਣ ਨਹੀਂ ਹੋਣੀ ਚਾਹੀਦੀ, ਜਾਂ ਉਹਦੀ ਕੋਈ ਕਲੋਜ਼ ਦੀ ਰਿਸ਼ਤੇਦਾਰੀ ਦੀ ਉਹਦੇ ਨਾਲ ਨਹੀਂ ਹੋਣੀ ਚਾਹੀਦੀ, ਤਾਂ ਉਹ ਤਾਂ ਅਪਲਾਈ ਕਰ ਸਕਦੀ ਆ। ਦੂਸਰਾ, ਜੇ ਕੋਈ L I C agent ਆ, ਤਾਂ ਉਹਦੀ ਵੀ ਘਰਵਾਲੀ, ਉਹਦੀ ਮਾਂ ਜਾਂ ਭੈਣ ਵੀ ਇਹ ਕੰਮ ਨਹੀਂ ਕਰ ਸਕਦੀ, ਕਿਉਂਕਿ ਇਹ ਅਲੱਗ ਤੋਂ ਜਿਹੜੀਆਂ ਔਰਤਾਂ ਬੇਰੁਜ਼ਗਾਰ ਨੇ ਤੇ ਆਪਣਾ ਕੋਈ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਉਹਨਾਂ ਵਾਸਤੇ ਇਹ ਸਕੀਮ ਆ ਗਈ। ਉਹਨਾਂ ਨੂੰ ਸਪੈਸ਼ਲੀ ਫਾਇਦਾ ਪਹੁੰਚਾਉਣ ਵਾਸਤੇ ਇਹ ਸਕੀਮ ਦਾ ਮੇਨ ਮਕਸਦ ਇਹੀ ਆ। ਇਸ ਤੋਂ ਬਾਅਦ ਆਪਾਂ ਜਿਹੜੀਆਂ ਮਾਵਾਂ ਭੈਣਾਂ ਨੇ ਇਹ ਸਕੀਮ ਦੇ ਵਿੱਚ ਕੰਮ ਕਰਨਾ ਚਾਹੁੰਦੀਆਂ ਨੇ ਬੀਮਾ ਸਖੀ ਯੋਜਨਾ ਦੇ ਵਿੱਚ, ਤਾਂ ਉਹ ਕਿਵੇਂ ਅਪਲਾਈ ਕਰ ਸਕਦੀਆਂ ਨੇ? ਤਾਂ ਤੁਸੀਂ ਜਿਹੜੀ L I C the website ਆ, ਉਹਦੇ ਉੱਤੇ ਜਾ ਕੇ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ। ਉਸ ਦੇ ਵਾਸਤੇ ਤੁਹਾਨੂੰ L I C the website ਦੇ ਉੱਤੇ ਜਾਣਾਗਾ ਤੇ ਉੱਥੇ L I C ਸਖੀ ਸਖੀ ਯੋਜਨਾ ਦੇ ਅੰਦਰ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਆ ਤੇ ਉਸ ਦੇ ਸਾਰਾ ਜਿਹੜਾ ਫਾਰਮ ਵਗੈਰਾ ਆਨਲਾਈਨ ਭਰਿਆ ਜਾਊਗਾ ਤੇ ਉਹਨੂੰ ਆਨਲਾਈਨ ਹੀ ਆਪਾਂ ਸਬਮਿਟ ਕਰ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਨੂੰ L I C ਵੱਲੋਂ ਆਪਣੇ ਨਾਲ ਕੰਟੈਕਟ ਕੀਤਾ ਜਾਊਗਾ ਤੇ ਆਪਾਂ ਇਹ ਯੋਜਨਾ ਦਾ ਹਿੱਸਾ ਬਣ ਸਕਦੇ ਹਾਂ। ਤੇ ਆਪਾਂ L I C ਦੇ ਬ੍ਰਾਂਚ ਦੇ ਵਿੱਚ ਜਾ ਕੇ ਵੀ ਇਸ ਬਾਰੇ ਹੋਰ ਜਾਣਕਾਰੀ ਹੈ ਜਿਹੜੀ ਉੱਥੋਂ ਪ੍ਰਾਪਤ ਕਰ ਸਕਦੇ ਹਾਂ। ਤਾਂ ਦੋਸਤੋ, ਉਮੀਦ ਹੈ ਵੀ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਊਗੀ। ਜੇਕਰ ਕਿਸੇ ਦਾ ਕੋਈ ਸਵਾਲ ਆ ਜਾਂ ਕੋਈ ਆਪਾਂ ਨੂੰ ਕੋਈ ਸੁਜੈਸ਼ਨ ਦੇਣਾ ਚਾਹੁੰਦਾ, ਤਾਂ ਆਪਣੇ ਕਮੈਂਟ ਬਾਕਸ ਦੇ ਵਿੱਚ ਆ ਕੇ ਤੁਸੀਂ ਆਪਣਾ ਕਮੈਂਟ ਦੇ ਲਿਖ ਸਕਦੇ ਹੋ। ਬਾਕੀ ਆਪਣੀਆਂ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਰੱਖੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਆਪਾਂ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ।